ਆ ਜਿਹੜੀਆਂ ਤਾਕਤਾਂ, ਸਾਰਿਆਂ ਨੂੰ ਪਤਾ ਲੱਗ ਗਿਆ ਕਿ ਆਪਣੀ ਤਾਕਤ ਹੀ ਗੁਰੂ ਘਰਾਂ ਚੋਂ ਆਉਂਦੀ ਹੈ, ਆਪਣੀ ਸੇਵਾ ਭਾਵਨਾ ਗੁਰੂ ਘਰਾਂ ਦੀ ਉੱਥੋਂ ਨਿਕਲਦੀ ਹੈ। ਉਹਨੇ ਕਿਹਾ ਗੁਰੂ ਘਰਾਂ ਦੀ ਕਬਜ਼ਾ ਕਰ ਲਓ, ਤੇ ਕਰ ਲਿਆ ਉਹਨਾਂ ਨੇ। ਹੁਣ ਤਖਤ ਹਜ਼ੂਰ ਸਾਹਿਬ ਤੇ ਜਿਹੜਾ ਆਪਣਾ ਤਖਤ ਸਾਹਿਬ ਹੈ, ਹੁਣ ਕੰਟਰੋਲ ਸਿੱਖ ਪੰਥ ਦਾ ਨਹੀਂ ਉਹਦੇ ਤੇ, ਆਪਣੇ ਲੋਕ ਉੱਥੇ ਮੈਨੇਜਮੈਂਟ ਨਹੀਂ ਕਰ ਰਹੇ। ਹੁਣ ਤਖਤ ਹਜ਼ੂਰ ਸਾਹਿਬ ਦਾ ਕੰਟਰੋਲ ਮਹਾਰਾਸ਼ਟਰ ਸਰਕਾਰ ਕੋਲੇ ਚਲਾ ਗਿਆ, ਪਟਨਾ ਸਾਹਿਬ ਦਾ ਵੀ ਪਟਨਾ ਉੱਧਰ ਚਲਾ ਗਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਰਾ ਕੰਟਰੋਲ ਬੀਜੇਪੀ ਕੋਲੇ ਚਲਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣੇ ਦੀ ਬਣਾ ਕੇ ਹਰਿਆਣੇ ਦੇ ਵਿੱਚ ਵੀ ਹਰਿਆਣਾ ਸਰਕਾਰ ਨੇ ਕਬਜ਼ਾ ਕਰ ਲਿਆ। ਐਸਜੀਪੀਸੀ ਤੇ ਵੀ ਅਖੀਰਲਾ ਕਿਲਾ ਤੁਹਾਡਾ ਬਚਿਆ ਸੀ, ਉਹਦੇ ਤੇ ਵੀ ਹਮਲਾ ਕਰਤਾ, ਉਹ ਅਸੀਂ ਮਸਾਂ ਬਚਾਇਆ। ਫਿਰ ਉਹਨਾਂ ਨੇ ਕਿਹਾ ਅਕਾਲੀ ਦਲ ਨੂੰ ਖਤਮ ਕਰ ਲਿਓ। ਜਿਹੜਾ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨਾਲ ਗੱਲ ਕਰਕੇ ਇੱਕ ਕਮੇਟੀ ਬਣਾਈ, ਇੱਕ ਸਿਸਟਮ ਬਣਾ ਲਿਆ ਕਿ ਅਕਾਲੀ ਦਲ ਨੂੰ ਦੋ ਫਾੜ ਕਰਕੇ ਅਕਾਲੀ ਦਲ ਤੇ ਕਬਜ਼ਾ ਕਰ ਲਓ, ਕਿ ਜਮਾਂ ਪੂਰੀ ਕੰਟਰੋਲ ਸਿੱਖ ਕੌਮ ਦਾ ਆਪਣੇ ਹੱਥ 'ਚ ਲੈ ਲਓ, ਜਿਹੜਾ ਕਿਤੇ ਬੋਲ ਨਾ ਸਕੇ, ਕੁਝ ਕਰ ਨਾ ਸਕੇ। ਤੇ ਆਪਾਂ ਚੁੱਪਚਾਪ ਸਹਿੰਦੇ ਰਹੇ, ਆਪਣੀ ਫੌਜ ਨੂੰ ਕਮਜ਼ੋਰ ਕਰਦੇ ਰਹੇ। ਤੇ ਅੱਜ ਦੇਖੋ ਸਾਰੇ ਜੁੱਤੀਆਂ ਮਾਰਨ ਲੱਗ ਗਏ। ਮੁਸਲਮਾਨ ਭਾਈਚਾਰਾ, ਮੈਂ ਇੱਕ ਗੱਲ ਤਾਂ ਉਹਨਾਂ ਦੀ ਤਾਰੀਫ ਕਰਦਾ, ਤੁਸੀਂ ਦੇਖ ਲਓ ਬਾਬਰੀ ਮਸਜਿਦ ਬੀਜੇਪੀ ਨੇ ਢਾਈ, ਮੁਸਲਮਾਨ ਮਰ ਜੂਗਾ ਪਰ ਬੀਜੇਪੀ ਨੂੰ ਨਹੀਂ ਵੋਟ ਪਾਉਂਦਾ। ਆਪਣੇ ਦਰਬਾਰ ਸਾਹਿਬ ਆਪਣੇ ਕਾਂਗਰਸ ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ, ਆਪਣੇ ਹਜ਼ਾਰਾਂ ਭੈਣ ਭਰਾ ਕਤਲ ਕਰਤਾ। ਸਿੱਖ ਬੜੇ ਸ਼ਾਨ ਨਾਲ ਜਾਂਦੇ ਆ ਵੋਟ ਪਾਉਣ ਕਾਂਗਰਸ ਨੂੰ, ਬੜੇ ਸ਼ਾਨ ਨਾਲ ਜੱਫੀ ਨਾਲ ਫੋਟੋ ਖਿਚਾਉਣਗੇ ਰਾਹੁਲ ਗਾਂਧੀ ਨਾਲ, ਸਾਰੇ ਨਾਲ। ਤੁਸੀਂ ਦੇਖ ਲਓ Punjab ਵਿੱਚ ਤਿੰਨ ਵਾਰ ਸਰਕਾਰਾਂ ਕਾਂਗਰਸ ਦੀਆਂ ਬਣਾਤੀਆਂ। ਫਿਰ ਕੀ ਕਹੀਏ ਆਪਣੀ ਕੌਮ ਨੂੰ, ਪਤਾ ਨਹੀਂ ਕੀ ਹੋ ਗਿਆ। ਦੋ ਗਨਮੈਨ ਦਿਖਾ ਦਿਓ ਕਿਸੇ ਨੂੰ ਤੇ ਮਿੰਟ 'ਚ ਛਾਲ ਮਾਰ ਕੇ ਛੱਡ ਦੂਗਾ ਕੌਮ ਨੂੰ। ਚੇਅਰਮੈਨ ਬਣਾ ਦਿਓ ਕਿਸੇ ਟੁੱਟੇ ਜਿਹੇ ਸਕੂਲ ਦਾ, ਮਿੰਟ 'ਚ ਛਾਲ ਮਾਰ ਜਾਣਗੇ। ਥੋੜੀ ਜੀ ਮਾਇਆ ਦਿਖਾ ਦਿਓ ਤੇ ਮਗਰ ਮਗਰ ਭੱਜੇ ਜਾਣਗੇ। ਆ ਹੋ ਕੀ ਗਿਆ ਆਪਣੇ ਕੌਮ ਨੂੰ? ਅੱਜ ਤਾਈਓ ਆਪਣੇ ਤੇ ਹੁਣ ਛਿੱਤਰ ਪੈਣ ਲੱਗ ਗਏ, ਕਿਉਂਕਿ ਆਪਾਂ ਇੰਨੇ ਗਿਰ ਗਏ, ਇੰਨੇ ਕਮਜ਼ੋਰ ਹੋ ਗਏ। ਤੇ ਹੁਣ ਦੇਖ ਲਓ ਹਾਲਾਤ, ਆਈ ਝਾੜੂ ਵਾਲੇ ਨੂੰ Punjab 'ਚ ਲਿਆਉਣ ਵਾਲਾ ਕੌਣ ਹੈ? ਆਪਣੇ ਸਰਦਾਰ। ਕਹਿੰਦੀ ਇਹਨੂੰ ਮੌਕਾ ਲਿਓ, ਲਿਆਓ ਲਿਆਓ। ਆਪਾਂ ਆਪਣੀ ਅਰਦਾਸ ਹਰ ਰੋਜ਼ ਕੀ ਕਹਿੰਦੇ? ਰਾਜ ਕਰੇਗਾ ਖਾਲਸਾ। ਤੇ ਖਾਲਸੇ ਨੇ ਕੀ ਕੀਤਾ? ਰਾਜ ਦੇਤਾ ਕੇਜਰੀਵਾਲ ਨੂੰ।
ਕੇਜਰੀਵਾਲ ਅੱਜ ਤੁਹਾਡੇ ਕੋਲੇ ਨਹੀਂ ਇੱਥੇ, ਉਹ ਰਹਿੰਦਾ ਮੋਹਾਲੀ। Punjab ਸਰਕਾਰ ਨੇ ਪੰਜਾਹ ਕਰੋੜ ਪਾ ਕੇ ਉਹਦਾ ਘਰ ਬਣਾ ਕੇ ਦਿੱਤਾ ਹੈ। ਸਿਸੋਡੀਆ ਮੁੱਖ ਮੰਤਰੀ ਦੀ ਕੋਠੀ ਦੇ ਨਾਲ ਰਹਿੰਦਾ ਹੈ। ਸਾਰੀਆਂ ਫਾਈਲਾਂ ਮੁੱਖ ਸਿਸੋਡੀਆ ਤੇ ਕੇਜਰੀਵਾਲ ਕੋਲ ਜਾਂਦੀਆਂ। ਭਗਵੰਤ ਮਾਨ ਨੂੰ ਤਾਂ ਕੱਲੇ ਕਮਰੇ 'ਚ ਬਿਠਾ ਕੇ ਰੱਖਿਆ ਕਿ ਜਿਹੜਾ ਕੇਜਰੀਵਾਲ ਹੈ, ਉਹਦੇ ਕੋਲੇ ਦੋ ਸੌ ਬੰਦਾ Punjab ਪੁਲਿਸ ਦਾ ਸਿਕਿਉਰਿਟੀ ਵਾਸਤੇ, ਜਿੱਥੇ Hindustaan ਜਾਂਦਾ ਹੈ, Punjab ਸਰਕਾਰ ਕਿਰਾਏ ਕਰਕੇ ਦਿੰਦੀ ਜਹਾਜ਼, ਪੈਸਾ Punjab ਸਰਕਾਰ ਦਾ। ਜਿੰਨੇ ਇਸ਼ਤਿਹਾਰ ਤੁਸੀਂ Hindustaan 'ਚ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਦੇਖੋਗੇ, ਹਜ਼ਾਰ ਕਰੋੜ ਰੁਪਇਆ ਹਰ ਸਾਲ ਉਹਨਾਂ ਇਸ਼ਤਿਹਾਰਾਂ ਤੇ ਦਿੰਦਾ Punjab ਸਰਕਾਰ। ਆਪਾਂ ਨੂੰ ਬੇਨਤੀ ਹੈ ਹੱਥ ਜੋੜ ਕੇ, ਪਛਾਣੀਏ ਆਪਣੇ ਕਿਹੜੇ, ਬਾਹਰਲੇ ਕਿਹੜੇ, ਪਰਾਏ ਕਿਹੜੇ ਆ। ਆਪਣੀ ਕੌਮ 'ਚ ਕਮੀਆਂ, ਆਪਾਂ ਆਪਣਿਆਂ ਨੂੰ ਤਾਂ ਦੁਸ਼ ਆਪਣਿਆਂ ਨੂੰ ਮਾਰਨ ਲੱਗ ਜਾਂਦੇ ਆ, ਦੂਜਿਆਂ ਨੂੰ ਤਾਂ ਲੋੜ ਜਾਂਦੇ ਨਹੀਂ। ਸਿੱਖ ਕੌਮ ਬਹੁਤ ਅੱਗੇ ਵੱਧ ਸਕਦੀ ਹੈ ਜੇ ਸਿੱਖ ਕੌਮ ਇਕੱਠੀ ਹੋ ਜੇ।